ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ YouTube channel ਤੇ Facebook page Punjab dairy farming ਦੇ ਵਿੱਚ। ਗਰਮੀ ਦਿਨੋਂ ਦਿਨ ਕਾਫੀ ਵੱਧ ਰਹੀ ਆ ਤੇ ਇੱਧਰ ਆਪਣੇ ਜਿਹੜੇ ਪੱਖੇ ਵਗੈਰਾ ਹਜੇ ਰਹਿੰਦੇ ਆ ਲੱਗਣ ਵਾਲੇ, ਪੱਖੇ ਨਵੇਂ ਲਿਆਉਣੇ ਸੀਗੇ ਤੇ ਇਸ ਵਾਰੀ ਪੱਖੇ ਲੈਣ ਦਾ ਵਿਚਾਰ ਬਣਿਆ ਵੀ ਮਿਲਟਰੀ ਵਾਲੀ ਕੰਟੀਨ ਦੇ ਵਿੱਚੋਂ ਪੱਖੇ ਲਏ ਜਾਣ, ਕਿਉਂਕਿ ਉੱਥੇ ਜਿੰਨੀ ਵੀ ਤਕਰੀਬਨ ਸਪਲਾਈ ਆਉਂਦੀ ਆ ਸਾਰੀ ਵੀਰੇ ਇੱਕ ਨੰਬਰ ਦੀ ਆਉਂਦੀ ਆ, ਕੋਈ ਰਿਜੈਕਟਡ ਪੀਸ ਨਹੀਂ ਆਉਂਦਾ ਗਾ। ਤੇ ਅੱਜ ਪੱਖੇ ਲੈਣ ਦੇ ਲਈ ਚੱਲੇ ਆਂ ਵੀਰੇ ਮਿਲਟਰੀ ਕੰਟੀਨ ਦੇ ਵਿੱਚ, ਉੱਥੇ ਜਾ ਕੇ ਦੇਖਦੇ ਆਂ ਆਪਾਂ ਕਿਹੜੇ ਪੱਖੇ ਲੈਂਦੇ ਆ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਮਿਲਦੇ ਆਂ ਇਦੋਂ ਅੱਗੇ ਆਪਾਂ ਮਿਲਟਰੀ ਕੰਟੀਨ ਦੇ ਵਿੱਚ। ਲਓ ਜੀ, ਪਹੁੰਚ ਗਏ ਆਪਾਂ ਮਿਲਟਰੀ ਏਰੀਏ ਦੇ ਵਿੱਚ ਤੇ ਅੱਗੇ ਦੀ ਵੀਡੀਓ ਤਾਂ ਤੁਹਾਨੂੰ ਮੈਂ ਨਹੀਂ ਦਿਖਾ ਸਕਦਾ, ਤੇ ਮਿਲਦੇ ਆ ਤੁਹਾਨੂੰ ਆਪਾਂ ਪੱਖੇ ਖਰੀਦ ਲਈਏ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ, ਨਾਲੇ ਰੇਟ ਵਗੈਰਾ ਦੱਸ ਦਾਂਗੇ ਕੀ ਰੇਟ ਮਿਲਿਆ ਵਾ। ਪੱਖੇ ਪੁੱਖੇ ਖਰੀਦਣ ਤੋਂ ਬਾਅਦ ਮਿਲਦੇ ਆ ਤੁਹਾਨੂੰ ਦੁਬਾਰਾ। ਪੱਖੇ ਆ ਗਏ ਬਈ ਗਲਤ, ਹੁਣ ਦਸਾਂ ਦਿਨਾਂ ਬਾਅਦ ਦੁਬਾਰੇ ਆਵਾਂਗੇ ਲੈਣ। ਅੱਜ ਮਿਲ ਗਏ ਸੀ ਵੀਰੇ ਆਪਣੇ ਸਹੀ ਪੱਖੇ ਜਿਹੜੇ ਮੰਗਾਏ ਸੀਗੇ ਆਪਾਂ, ਉਦਣ ਗਲਤ ਆ ਗਏ ਸੀਗੇ। ਕਰਦੇ ਆ ਅਨਬਾਕਸਿੰਗ ਇਹਦੀ, ਪਹੁੰਚ ਗਏ ਸੀ ਆਪਣੇ ਘਰੇ ਫਾਰਮ ਤੇ, ਤੇ ਦਿਖਾਉਂਦੇ ਆ ਤੁਹਾਨੂੰ ਅਨਬਾਕਸਿੰਗ ਕਰਕੇ ਕੀ ਨਿਕਲਦਾ ਇਹਦੇ ਵਿੱਚੋਂ। ਕਲਰ ਬਰਾਊਨ ਕਿਹਾ ਸੀਗਾ ਵੀਰੇ, ਬਰਾਊਨ ਤਾਂ ਮਿਲਿਆ ਨਹੀਂਗਾ, ਸ਼ਾਇਦ ਵਾਈਟ ਹੀ ਹੋਣਗੇ ਇਹਦੇ ਵਿੱਚ। ਬਾਕੀ ਖੋਲ ਕੇ ਮੈਂ ਵੀ ਨਹੀਂ ਦੇਖੇ, ਦੇਖਦੇ ਆ। ਤੇ ਇੱਧਰ ਤੁਹਾਨੂੰ ਮੈਂ ਦਿਖਾਉਣਾ ਵਾਂ ਛਪੰਜਾ ਇੰਚ ਤੇ ਚੌਦਾਂ ਸੌ ਐਮ ਐਮ ਦੀ ਸਪੀਡ ਆ ਵੀਰੇ। ਜਿਹੜਾ ਅੜਤਾਲੀ ਇੰਚ ਹੁੰਦਾ ਉਹਦੀ ਸਪੀਡ ਹੁੰਦੀ ਆ ਬਾਰਾਂ ਸੌ ਐਮ ਐਮ ਦੀ। ਲਓ ਜੀ, ਹੁਣ ਕਰਦੇ ਹਾਂ ਇਹਦੀ ਆਪਾਂ ਅਨਬਾਕਸਿੰਗ। ਟੇਪਾਂ ਟੂਪਾਂ ਪੜਤੀਆਂ ਸੀਗੀਆਂ ਇਹਦੀਆਂ, ਤੇ ਇਸ ਤਰ੍ਹਾਂ ਦੀ ਇਹਦੀ ਪੈਕਿੰਗ ਆਉਂਦੀ ਆ। ਇੱਕ ਡੱਬੇ ਦੇ ਵਿੱਚ ਚਾਰ ਪੱਖੇ ਤੇ ਚਾਰਾਂ ਦੇ ਫਾਰ। ਇਹਦੀ ਕੰਪਨੀ ਹੈਗੀ ਆ ਜੀ ਓਰੀਐਂਟ। ਇਹ ਲਏ ਆਪਾਂ ਮਿਲਟਰੀ ਦੇ ਥਰੂ ਕੰਟੀਨ ਚੋਂ ਲਏ ਆ ਵੀਰੇ, ਫੌਜੀਆਂ ਵਾਲੀ ਕੰਟੀਨ ਹੁੰਦੀ ਆ ਜਿਹੜੀ। ਇਹ ਪੱਖਾ ਹੈਗਾ ਛਪੰਜਾ ਇੰਚ ਵਾਲਾ, ਇੱਕ ਆਮ ਹੁੰਦਾ ਅੜਤਾਲੀ ਇੰਚ ਵਾਲੇ ਜਿਹੜੇ ਆਪਾਂ ਘਰਾਂ ਦੇ ਵਿੱਚ ਲਾਉਂਦੇ ਆ। ਉਹਦੀ ਜਿਹੜੀ ਸਪੀਡ ਸੀਗੀ ਉਹ ਬਾਰਾਂ ਸੌ ਐਮ ਐਮ ਸੀਗੀ, ਇਹ ਚੌਦਾਂ ਸੌ ਐਮ ਐਮ ਵਾਲੇ ਆ ਗਏ ਆ। ਤੇ ਆਪਾਂ ਨੂੰ ਪੰਦਰਾਂ ਸੌ ਵੀਹ ਰੁਪਈਏ ਦਾ ਮਿਲਿਆ ਵੀਰੇ ਅੰਦਰੋਂ। ਤੇ ਜਿਹੜਾ ਅੜਤਾਲੀ ਇੰਚ ਸੀਗਾ ਤੇਰਾਂ ਸਾਢੇ ਤੇਰਾਂ ਸੌ ਦਾ ਸੀਗਾ। ਇੱਕ ਇਹਦੇ ਵਿੱਚ ਹੋਰ ਮਾਡਲ ਆਉਂਦਾ ਗਾ ਛਪੰਜਾ ਇੰਚ ਦੇ ਵਿੱਚ ਹੀ। ਪਹਿਲਾਂ ਇਹਨੂੰ ਆਪਾਂ ਖੋਲ੍ਹ ਕੇ ਦੇਖਦੇ ਹਾਂ, ਫੇਰ ਦੱਸਦਾ ਉਹਦੇ ਬਾਰੇ, ਉਹਦੇ 'ਚ ਤੇ ਇਹਦੇ 'ਚ ਕੀ ਫਰਕ ਹੁੰਦਾ। ਉਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਇਹਦੇ ਨਾਲੋਂ ਪੱਖਾ। ਤੇ ਇੱਕ ਵਾਰੀ ਖੋਲ੍ਹ ਲਈਏ ਉੱਤੇ, ਨਾਲੇ ਕਲਰ ਪਤਾ ਲੱਗ ਜੂਗਾ ਕਿਹੜਾ ਆਇਆ ਵਾ। ਖੋਲ੍ਹ ਕੇ ਤੇ ਫੇਰ ਦੇਖਦੇ ਆ ਕੀ ਨਿਕਲਦਾ ਵਿੱਚੋਂ। ਖਰੀਦੇ ਤਾਂ ਹੈਗੇ ਵੀਰੇ ਆਪਾਂ ਇਹ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਮਾਡਲ ਆਪਾਂ ਨੂੰ ਮਿਲਿਆ ਇਹ ਨਵੰਬਰ ਦੋ ਹਜ਼ਾਰ ਤੇਈ ਦਾ। ਪ੍ਰਿੰਟ ਰੇਟ ਹੈਗਾ ਇਹਦੇ ਉੱਤੇ ਅੜਤਾਲੀ ਸੌ ਤੇ ਪਚਾਨਵੇਂ ਰੁਪਈਏ ਐਮ ਆਰ ਪੀ ਹੈ ਇਹਦੀ। ਤੇ ਦੇਖਦੇ ਹਾਂ ਖੋਲ੍ਹ ਕੇ ਵਿੱਚੋਂ ਕਿਵੇਂ ਨਿਕਲਦਾ ਕੀ ਕੁਛ ਇਹਦੇ।
ਲਓ ਜੀ, ਵਾਈਟ ਕਲਰ ਪੱਖਾ ਆਇਆ ਵੀਰੇ ਆਪਣਾ ਵਾਈਟ ਰੰਗ ਦਾ। ਇਹਦੇ ਵਿੱਚ ਇੱਕ ਕਾਰਡ ਤੇ ਨਾਲ ਆਪਣੇ ਇਹ ਜਿਹੜੇ ਉੱਪਰ ਚੜਾਉਣ ਵਾਲੇ ਕਵਰ ਹੁੰਦੇ ਇਹਦੇ ਵਿੱਚ, ਨਾਲ ਨਟ ਬੋਲਟ ਇਹਦੇ ਜੋ ਵੀ ਅਸੈਸਰੀ ਆ, ਤੇ ਨਾਲ ਇੱਕ ਰਾਡ ਵੀਰੇ ਹੋਊਗੀ ਤਕਰੀਬਨ ਫੁੱਟ ਪੌਣੇ ਫੁੱਟ ਦੀ ਹੋਊਗੀ ਵੀਰੇ ਰਾਡ ਇਹ। ਤੇ ਰਾਡਾਂ ਆਪਾਂ ਨੂੰ ਵੱਡੀਆਂ ਲਾਉਣੀਆਂ ਪੈਣੀਆਂ ਕਿਉਂਕਿ ਸ਼ੈੱਡ ਦੀ ਉਚਾਈ ਬਹੁਤ ਜ਼ਿਆਦਾ ਆ। ਤੇ ਇਹ ਜਿਹੜੀਆਂ ਰਾਡਾਂ ਆਪਾਂ ਲੰਬੀਆਂ ਬਾਜ਼ਾਰ ਚੋਂ ਮਿਲ ਜਾਣਗੀਆਂ, ਤਕਰੀਬਨ ਤਿੰਨ ਸਾਢੇ ਤਿੰਨ ਫੁੱਟ ਲੰਬੀ ਰਾਡ ਲੈ ਕੇ ਥੱਲੇ ਨੂੰ ਨੀਵੀਆਂ ਹੋ ਜਾਣਗੀਆਂ, ਇੱਦੋਂ ਥੱਲੇ ਫੁਹਾਰੇ ਆ ਜਾਣਗੇ ਉਹਦੇ। ਤੇ ਆਪਾਂ ਗੱਲ ਕਰਦੇ ਸੀ ਵੀਰੇ ਜਿਹੜੇ ਇਹਦੇ ਵਿੱਚ ਇੱਕ ਹੋਰ ਮਾਡਲ ਆਉਂਦਾ ਛਪੰਜਾ ਇੰਚ ਦੇ ਵਿੱਚ ਓਰੀਐਂਟ ਕੰਪਨੀ ਦਾ, ਉਹ ਹੁੰਦਾ ਮਹਿੰਗਾ ਇਹਦੇ ਨਾਲੋਂ। ਇਹਦੇ 'ਤੇ ਆਪਾਂ ਲਿਫਾਫਾ ਜਿਹਾ ਲਾ ਲਾਂ ਇੱਕ ਵਾਰੀ। ਉਹਦੇ 'ਤੇ ਇਹਦੇ 'ਚ ਵੀਰੇ ਜਿਹੜੀ ਸਪੀਡ ਆ ਉਹ ਇੱਕੋ ਜਿਹੀ ਰਹਿਣੀ ਆ। ਫਰਕ ਕੀ ਹੈ ਇਹਦੇ ਦੇਖਿਓ, ਜਿਵੇਂ ਇੱਥੇ ਗੋਲਡਨ ਅਤੇ ਇੱਕ ਆਹ ਗੋਲਡਨ ਲਾਈਨ ਆ ਗਈ, ਦੋ ਲਾਈਨਾਂ ਆ ਗਈਆਂ। ਉਹਦੇ ਵਿੱਚ ਇੱਥੇ ਵੀ ਡਿਜ਼ਾਈਨ ਬਣਿਆ ਹੋਊਗਾ, ਫਰਾਂ 'ਤੇ ਵੀ ਡਿਜ਼ਾਈਨ ਹੋਊਗਾ। ਅਤੇ ਇਹਦੇ ਨਾਲ ਨਾਲ ਜਿਵੇਂ ਇਹਦੀ ਵਾਰੰਟੀ ਆ ਵੀਰੇ ਤਾਂ ਆਪਾਂ ਨੂੰ ਦੋ ਸਾਲਾਂ ਦੀ ਮਿਲੀ ਆ। ਅਤੇ ਜਿਹੜਾ ਇੱਦੋਂ ਵੱਡਾ ਮਾਡਲ ਆਉਂਦਾ ਉਹ ਹੈਗਾ ਵੀਰੇ ਦੋ ਹਜ਼ਾਰ ਪੰਜਾਹ ਕੁ ਰੁਪਈਏ ਦਾ। ਮੈਂ Miltray ਵਾਲੇ ਕੰਟੀਨ ਦੀ ਗੱਲ ਕਰਦਾ, ਬਾਹਰੋਂ ਨਹੀਂ ਪਤਾ ਰੇਟ ਕਿੰਨਾ ਹੋਊਗਾ। ਉਹਦੇ ਵਿੱਚ ਆਪਾਂ ਨੂੰ ਦੋ ਹਜ਼ਾਰ ਪੰਜਾਹ ਕੁ ਰੁਪਈਏ ਦੇ ਮਿਲਦਾ ਅਤੇ ਉਹਦੇ ਵਿੱਚ ਆਪਾਂ ਨੂੰ ਜਿਹੜਾ ਫਾਇਦਾ ਵਾ ਉਹਦੇ 'ਚ ਵਾਰੰਟੀ ਮਿਲ ਜਾਂਦੀ ਆਪਾਂ ਨੂੰ ਪੰਜਾਂ ਸਾਲਾਂ ਦੀ। ਅਤੇ ਇਹ ਆਪਾਂ ਲਿਆਂਦੇ ਸੀਗੇ ਚਾਰ ਪੱਖੇ। ਤੁਹਾਨੂੰ ਮੈਂ ਫਰ ਦਿਖਾਉਂਦਾ, ਫਰ ਬਹੁਤ ਵੱਡਾ, ਤੁਹਾਨੂੰ ਇੱਥੇ ਵੀਡੀਓ 'ਚ ਹੀ ਪਤਾ ਲੱਗਦਾ ਹੋਊਗਾ ਫਰਾਂ ਦਾ ਸਾਈਜ਼। ਅਠਤਾਲੀ ਇੰਚ ਮੈਨੂੰ ਕਾਫੀ ਨਿੱਕਾ ਰਹਿ ਜਾਂਦਾ ਇਹਦੇ ਤੋਂ, ਛਪੰਜਾ ਇੰਚ ਆ। ਅਤੇ ਆਪਣਾ ਇੱਧਰ ਇੱਕ ਇੱਕ ਪੱਖਾ ਲਾ ਕੇ ਸਰ ਜਾਣਾ। ਇੱਧਰ ਚਾਰਾਂ ਪਸ਼ੂਆਂ ਦੇ ਵਿਚਾਲੇ ਇੱਕ ਪੱਖਾ ਹੋ ਜਾਊਗਾ, ਇੱਕ ਪਰਾਂ ਹੋ ਜਾਊਗਾ ਅਤੇ ਇੱਕ ਇੱਧਰਲੇ ਪਾਸੇ ਹੋ ਜਾਊਗਾ ਵੀਰੇ। ਜਿਹੜੇ ਇੱਧਰ ਪਸ਼ੂ ਆ ਜਾਣਗੇ, ਆਹ ਜਿਹੜੇ ਛੋਟੇ ਆ ਸਾਰੇ ਕਟਰੂ ਇੱਧਰ ਬੰਨ੍ਹ ਲਾਂਗੇ ਆਪਾਂ। ਅਤੇ ਹੁਣ ਫਰ ਦੇਖਦੇ ਹਾਂ ਖੋਲ੍ਹ ਕੇ ਕਿਹੋ ਜਿਹੇ ਨਿਕਲਦੇ ਅੰਦਰ। ਇੱਕ ਵਾਰੀ ਨਾ ਤੁਹਾਨੂੰ ਦਿਖਾਉਣ ਦੇ ਲਈ ਬਾਈ ਆਪਾਂ ਵੈਸੇ ਹੀ ਉੱਤੇ ਫਰ ਜੇ ਰੱਖ ਲਏ ਆ ਅਤੇ ਜਗ੍ਹਾ ਦੇਖੋ ਕਿੰਨੀ ਕਵਰ ਕਰਦਾ ਇਹ। ਅੜਤਾਲੀ ਛਪੰਜਾ ਇੰਚ ਆ ਇਹੀ, ਜੇ ਆਪਣਾ ਅੜਤਾਲੀ ਇੰਚ ਵਾਲਾ ਹੁੰਦਾ ਉਹਨੇ ਇਦੋਂ ਅੱਧੀ ਕਵਰ ਕਰਨੀ ਸੀ ਜਗ੍ਹਾ। ਫਰ ਦੇਖੋ ਇਹਦੇ ਕਿੱਡੇ ਕਿੱਡੇ ਆ ਛਪੰਜਾ ਇੰਚ ਦੇ ਵਿੱਚ, ਸਪੀਡ ਵੀ ਜ਼ਿਆਦਾ ਆ, ਫਰ ਵੀ ਵੱਡੇ ਇਹਦੇ 'ਚ ਆਪਾਂ ਨੂੰ ਇਹ ਫਾਇਦਾ ਹੋ ਜਾਊਗਾ। ਨਹੀਂ ਤਾਂ ਇੱਧਰ ਦੋ ਦੋ ਪੱਖੇ ਲਾਉਣੇ ਪੈਣੇ ਸੀ ਅੜਤਾਲੀ ਇੰਚ ਵਾਲੇ, ਅਤੇ ਛਪੰਜਾ ਇੰਚ ਵਾਲਾ ਜਿਹੜੇ ਨੇ ਇੱਕੋ ਨੇ ਆਪਣਾ ਕੰਮ ਕਰ ਦੇਣਾ, ਨਾਲੇ ਤਾਂ ਬਿਜਲੀ ਸੇਵ ਹੋ ਜਾਊਗੀ ਅਤੇ ਨਾਲੇ ਆਪਾਂ ਨੂੰ ਇੱਕੋ ਪੱਖੇ ਦੇ ਨਾਲ ਸਰ ਜੂਗਾ। ਬਾਕੀ ਮਿਲਦੇ ਹਾਂ ਵੀਰੇ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੁਛ ਝੋਟੇ ਦਿਖਾਵਾਂਗੇ ਅਤੇ ਇਸ ਤੋਂ ਬਿਨਾਂ ਜਦੋਂ ਆਪਾਂ ਪੱਖਿਆਂ ਦੀ ਫਿਟਿੰਗ ਵਗੈਰਾ ਕੀਤੀ ਚੱਲਦੇ ਦਿਖਾਵਾਂਗੇ, ਦੇਖਾਂਗੇ ਕਿੰਨੀ ਕੁ ਸਪੀਡ ਬਣਦੀ ਆ। ਹਜੇ ਇੱਧਰ ਤਾਰਾਂ ਤੂਰਾਂ ਵੀ ਪਾਉਣ ਵਾਲੀਆਂ। ਅਤੇ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।